ਤਾਂ ਅੱਜ ਦੀ ਜਿਹੜੀ ਇਹ ਵੀਡੀਓ ਹੈ, ਇਹ ਇਸੇ ਜਾਣਕਾਰੀ ਵਾਸਤੇ ਹੈ ਵੀ ਆਪਾਂ ਨੂੰ ਸੋਲਰ ਪਲਾਂਟ ਲਵਾਉਣਾ ਕਿਹੜਾ ਚਾਹੀਦਾ ਹੈ। ਆਫ ਗ੍ਰਿਡ ਪਲਾਂਟ ਦੇ ਉੱਤੇ ਸਬਸਿਡੀ ਨਹੀਂ ਆਉਂਦੀ ਅੱਜ ਦੇ ਟਾਈਮ 'ਚ 2025 ਦੇ ਵਿੱਚ। ਤੁਹਾਨੂੰ ਦੋ ਤਿੰਨ ਵਾਰੀ ਸੱਦਣਾ ਹੀ ਪੈਣਾ ਹੈ ਕੰਪਨੀ ਵਾਲਿਆਂ ਨੂੰ ਇਹ, ਕਿਉਂਕਿ ਖਰਾਬ ਹੋ ਜਾਂਦੇ, ਇੰਨੀ ਚੰਗੀ ਚੀਜ਼ ਹੈ ਨਹੀਂ। ਜੇ 5 kVA ਦਾ ਇਨਵਰਟਰ ਲਗਾ ਲਿਆ ਤੁਸੀਂ, ਇਹ ਨਹੀਂ ਹੈਗਾ ਵੀ ਉਹ ਤੇ 5 ਕਿਲੋ ਵਾਟ ਦਾ ਲੋਡ ਪਾ ਲਓਗੇ, ਉਹ 3700 ਵਾਟ ਦਾ ਲੋਡ ਤੁਹਾਡਾ। ਤਾਂ ਔਨ ਗ੍ਰਿਡ ਅੱਜ ਦੇ ਟਾਈਮ 'ਚ ਸਟੇਬਲ ਚੀਜ਼ ਹੈ। ਕੇਰਾਂ ਤੁਸੀਂ ਲਵਾ ਲਿਆ, ਉਦੋਂ ਬਾਅਦ 'ਚ ਤੁਸੀਂ ਭੁੱਲ ਜਾਓਗੇ। ਤਾਂ ਇਹਦੇ ਤੇ ਇੱਕ ਇਹ ਚੀਜ਼ ਹੈਗੀ ਹੈ ਵੀ ਤੁਸੀਂ ਲੋਡ ਜਿੰਨਾ ਮਰਜ਼ੀ ਪਾਈ ਚੱਲੋ, ਲੋਡ ਨਾਲ ਇਹ ਕਦੇ ਮਤਲਬ ਇਹ ਨਹੀਂ ਹੈਗਾ ਵੀ ਡਾਊਨ ਹੋ ਗਿਆ ਜਾਂ ਓਵਰਲੋਡ ਦਿਖਾਦਾ, ਅਲਾਰਮ ਦੇਤਾ ਇਹਨੇ। ਜਿਹੜੇ ਰੇਟ 'ਚ ਟਿਊਬਲਰ ਦੇ ਚਾਰ ਬੈਟਰੀ ਪੈਣਗੇ, ਉਸੇ ਰੇਟ 'ਚ ਲਿਥੀਅਮ ਆਇਨ ਬੈਟਰੀ ਮਿਲ ਜਾਂਦੀ ਹੈ 5 ਸਾਲਾਂ ਦੀ ਵਾਰੰਟੀ ਵਾਲੀ। ਵੀਡੀਓ ਦੇ ਵਿੱਚ ਇਹ ਦਿਖਾਇਆ ਹੁੰਦਾ ਜੀ, ਦੋ ਬੈਟਰੀਆਂ ਨਾਲ ਸਾਰੀ ਰਾਤ ਏਸੀ ਚੱਲੂਗਾ, ਚਾਰਾਂ ਇੱਕ ਬੈਟਰੀ ਨਾਲ ਸਾਰੀ ਰਾਤ ਏਸੀ ਚੱਲੂਗਾ। ਕੋਸ਼ਿਸ਼ ਕਰੋ ਇਹ ਸੋਚ ਕੇ ਕਦੇ ਵੀ ਸੋਲਰ ਨਾ ਲਵਾਓ ਵੀ ਤੁਸੀਂ ਰਾਤ ਨੂੰ ਉਹ ਤੋਂ ਬੈਕਅਪ ਲੈਣਾ। ਰਾਤ ਨੂੰ ਕੋਈ ਕਿੰਨੀ ਮਰਜ਼ੀ ਬੈਟਰੀਆਂ ਲਾਈ ਜਾਓ, ਬੈਕਅਪ ਨਹੀਂ ਦਿੰਦੀਆਂ ਜੇ ਏਸੀ ਚੱਲਦੇ ਆ ਤਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੇ ਸੋਲਰ ਪਲਾਂਟ ਲੱਗਦੇ ਆ ਆਪਣੇ ਘਰਾਂ ਦੇ ਵਿੱਚ, ਫੈਕਟਰੀਆਂ ਦੇ ਵਿੱਚ ਜਾਂ ਆਪਣੇ ਕਿਤੇ ਵੀ ਜਿੱਥੇ ਆਪਾਂ ਬਿਜਲੀ ਦੀ ਵਰਤੋਂ ਕਰਦੇ ਆ, ਤਾਂ ਉਹ ਤਿੰਨ ਤਰ੍ਹਾਂ ਦੇ ਹੁੰਦੇ ਆ ਅੱਜ ਕੱਲ ਜਿਹੜੇ ਮੁੱਖ ਤੌਰ ਤੇ ਚੱਲੀ ਜਾਂਦੇ ਆ। ਤਾਂ ਉਹਨਾਂ ਤਿੰਨਾਂ ਦੇ ਵਿੱਚ ਇੱਕ ਜਿਹੜਾ ਸੋਲਰ ਪਲਾਂਟ ਹੈ, ਉਹ ਬਹੁਤ ਬੁਰੀ ਤਰ੍ਹਾਂ ਨਾਲ ਫੇਲ ਹੈ, ਉਹ ਆਪਾਂ ਨੂੰ ਕਦੇ ਵੀ ਨਹੀਂ ਲਵਾਉਣਾ ਚਾਹੀਦਾ। ਜੇ ਤੁਸੀਂ ਸੋਲਰ ਲਵਾਉਣ ਬਾਰੇ ਸੋਚ ਰਹੇ ਹੋ, ਤਾਂ ਇਹ ਸਾਰੀ ਵੀਡੀਓ 'ਚ ਤੁਹਾਨੂੰ ਪਤਾ ਲੱਗ ਜੂ ਕਿ ਤੁਹਾਡੀ ਐਕਚੁਅਲ ਜ਼ਰੂਰਤ ਕਿਹੜੀ ਹੈ, ਜਿਹੜਾ ਤੁਹਾਨੂੰ ਲਵਾਉਣਾ ਚਾਹੀਦਾ। ਕਿਉਂਕਿ ਸੋਲਰ ਪਲਾਂਟ ਦੇ ਆਪਾਂ ਪਹਿਲਾਂ ਪੈਸੇ ਲਾ ਬੈਠਦੇ ਆ, ਲਗਵਾ ਲੈਂਦੇ ਆ, ਬਾਅਦ ਚ ਆਪਾਂ ਨੂੰ ਪਤਾ ਲੱਗਦਾ ਹੁੰਦਾ ਕਿ ਯਾਰ ਇਹਦੀ ਤਾਂ ਮੈਨੂੰ ਜ਼ਰੂਰਤ ਨਹੀਂ ਸੀ, ਮੈਨੂੰ ਤਾਂ ਦੂਜੀ ਤਰ੍ਹਾਂ ਦਾ ਸੀ। ਕਿਉਂਕਿ ਇਹ ਤਿੰਨ ਤਰ੍ਹਾਂ ਦੇ ਹੈਗੇ ਆ, ਆਮ ਤੌਰ ਤੇ ਇਸ ਬਾਰੇ ਘੱਟ ਪਤਾ ਹੁੰਦਾ। ਤਾਂ ਅੱਜ ਦੀ ਜਿਹੜੀ ਇਹ ਵੀਡੀਓ ਹੈ, ਇਹ ਇਸੇ ਜਾਣਕਾਰੀ ਵਾਸਤੇ ਹੈ ਵੀ ਆਪਾਂ ਨੂੰ ਸੋਲਰ ਪਲਾਂਟ ਲਵਾਉਣਾ ਕਿਹੜਾ ਚਾਹੀਦਾ, ਜਿਹੜੀ ਚੀਜ਼ ਦੀ ਆਪਾਂ ਨੂੰ ਜ਼ਰੂਰਤ ਆ, ਆਪਾਂ ਉਹੀ ਲਵਾਈਏ। ਤਾਂ ਜਿਹੜੇ ਤਿੰਨ ਤਰ੍ਹਾਂ ਦੇ ਸੋਲਰ ਪਲਾਂਟ ਹੈ, ਉਹਨਾਂ ਚੋਂ ਪਹਿਲਾ ਹੈਗਾ ਆਫ ਗ੍ਰਿਡ, ਦੂਜਾ ਹੈਗਾ ਔਨ ਗ੍ਰਿਡ, ਤੀਜਾ ਹੈਗਾ ਹਾਈਬ੍ਰਿਡ। ਇਹਨਾਂ ਤਿੰਨਾਂ ਦੇ ਵਿੱਚ ਇਹ ਤਿੰਨੇ ਹੀ ਅਲੱਗ-ਅਲੱਗ ਤਰ੍ਹਾਂ ਦੀ ਚੀਜ਼ ਹੈ। ਹੁਣ ਜਿਹੋ ਜੀ ਤੁਹਾਡੀ ਜ਼ਰੂਰਤ ਹੈ, ਤੁਸੀਂ ਉਹੋ ਜਿਹਾ ਲਵਾਇਓ। ਇਹ ਤਿੰਨਾਂ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇਣ ਲੱਗਿਆ। ਜਿਹੜਾ ਹੈਗਾ off grid solar plant, off grid solar plant ਦੇ ਵਿੱਚ ਕੀ ਹੁੰਦਾ ਹੈ ਕਿ ਉੱਪਰ ਸੋਲਰ ਪੈਨਲ ਲੱਗ ਜਾਂਦੇ ਆ, ਥੱਲੇ ਇਨਵਰਟਰ ਲੱਗ ਜਾਂਦਾ, ਉਹਦੇ ਨਾਲ ਬੈਟਰੀਆਂ ਲੱਗ ਜਾਂਦੀਆਂ। ਤਾਂ ਜਿਹੜੀ ਉੱਪਰੋਂ ਬਿਜਲੀ ਬਣਦੀ ਹੈ, ਜਾਂ ਤਾਂ ਆਪਾਂ ਘਰੇ ਵਰਤੀ ਜਾਂਦੇ ਆ ਤੇ ਜਾਂ ਫਿਰ ਜਿਹੜੀ ਵਾਧੂ ਬਿਜਲੀ ਹੁੰਦੀ ਹੈ, ਉਹ ਬੈਟਰੀਆਂ ਦੇ ਵਿੱਚ ਜਮ੍ਹਾਂ ਹੋਈ ਜਾਂਦੀ ਹੈ। ਜਦੋਂ ਸੂਰਜ ਦੀ ਧੁੱਪ ਨਹੀਂ ਹੁੰਦੀ, ਤਾਂ ਉਹ ਬੈਟਰੀਆਂ ਤੇ ਲੋਡ ਪੈ ਕੇ ਆਪਾਂ ਘਰੇ ਆਪਦੀ ਸਪਲਾਈ ਵਰਤ ਲੈਂਦੇ ਆ, ਤੇ ਜਦੋਂ ਬੈਟਰੀਆਂ ਡਾਊਨ ਹੋ ਜਾਂਦੀਆਂ, ਫਿਰ ਆਪਣੀ ਸਿਸਟਮ ਲਾਈਟ ਤੇ ਚੱਲਣ ਲੱਗ ਜਾਂਦਾ। ਇਹ ਆਫ ਗ੍ਰਿਡ ਦਾ ਕੰਮ ਹੈ। ਹੁਣ ਆਫ ਗ੍ਰਿਡ ਦੇ ਵਿੱਚ ਕੀ ਹੁੰਦਾ ਕਿ ਤੁਸੀਂ ਦੋ ਬੈਟਰੀਆਂ ਤੋਂ ਲੈ ਕੇ 15 ਬੈਟਰੀਆਂ ਤੱਕ ਲਗਾ ਸਕਦੇ ਹੋ, 20 ਬੈਟਰੀਆਂ ਵੀ ਲੱਗ ਜਾਂਦੀਆਂ, 40 ਵੀ ਲੱਗ ਜਾਂਦੀਆਂ। ਮਤਲਬ ਉਹ ਤੁਹਾਡੇ ਜਿਹੜਾ ਸਿਸਟਮ ਲੱਗਿਆ ਹੁੰਦਾ, ਉਹਦੀ ਕਨਫੀਗਰੇਸ਼ਨ ਦੇ ਹਿਸਾਬ ਨਾਲ ਹੁੰਦਾ। ਇਹਦੇ 'ਚ ਜਿਹੜੇ ਇਨਵਰਟਰ ਆਉਂਦੇ ਆ, ਜ਼ਿਆਦਾਤਰ ਇਨਵਰਟਰ ਟਰਾਂਸਫਾਰਮਰ ਵਾਲੇ ਆਉਂਦੇ ਆ। ਇਹ ਟੈਕਨੋਲੋਜੀ ਕਾਫੀ ਪੁਰਾਣੀ ਟੈਕਨੋਲੋਜੀ ਹੈ। ਟਰਾਂਸਫਾਰਮਰ ਵਾਲੇ ਵੱਡੇ ਇਨਵਰਟਰ ਹੁੰਦੇ ਆ ਤੇ ਇਹਨਾਂ ਦੀ ਜਿਹੜੀ ਐਫੀਸ਼ੀਐਂਸੀ ਹੈ, ਉਹ 70% ਹੁੰਦੀ ਹੈ। ਜੇ ਇਹ 5 kVA ਦਾ ਤੁਹਾਡਾ ਇਨਵਰਟਰ ਹੈਗਾਗਾ, ਤਾਂ ਉਹਦੀ ਐਫੀਸ਼ੀਐਂਸੀ ਉਹ ਮਤਲਬ ਕਿ 3700 ਵਾਟ ਦਾ ਲੋਡ ਚੱਕੂਗਾ, ਜੇ ਆਪਾਂ ਉਹ ਤੇ ਫੁੱਲ ਲੋਡ ਪਾਵਾਂਗੇ ਤਾਂ। ਔਰ ਜਿਵੇਂ ਹੁਣ 5 ਕਿਲੋ ਵਾਟ ਹੈ, ਉਹ 48 ਵੋਲਟ ਚ ਆਉਂਦਾ, 48 ਵੋਲਟ ਮਤਲਬ ਕਿ ਚਾਰ ਬੈਟਰੀਆਂ ਨਾਲ, ਜਾਂ ਉਹ ਆਉਂਦਾ 96 ਵੋਲਟ ਚ 8 ਬੈਟਰੀਆਂ ਦੇ ਨਾਲ। ਇਹ ਇਸ ਤਰ੍ਹਾਂ ਕਨਫੀਗਰੇਸ਼ਨ ਨਾਲ ਆਉਂਦੇ ਆ ਤੇ ਜ਼ਿਆਦਾਤਰ ਇਹਨਾਂ ਦੇ ਉੱਤੇ ਲੱਗਦੀਆਂ ਹੈਗੀਆਂ ਟਿਊਬਲਰ ਬੈਟਰੀਆਂ, ਜਿਹੜੀਆਂ ਆਪਣੇ ਘਰੇ ਇਨਵਰਟਰਾਂ ਦੇ ਵਿੱਚ ਬੈਟਰੀ ਲੱਗੀ ਹੁੰਦੀ ਹੈ ਨਾ, ਉਹ ਬੈਟਰੀ ਲੱਗਦੀ ਹੈ। ਤਾਂ ਇਹ ਜ਼ਿਆਦਾਤਰ ਪੰਪਾਂ ਦੇ ਉੱਤੇ ਬਹੁਤ ਲੱਗੇ ਸੀਗੇ ਅੱਜ ਤੋਂ ਮਤਲਬ ਕਿ 5-7 ਸਾਲ ਪਹਿਲਾਂ। ਇਹ ਪੰਪਾਂ ਦੇ ਉੱਤੇ ਹੁਣ ਤੱਕ ਵੀ ਚੱਲੀ ਜਾਂਦੇ ਆ। ਆਫ ਗ੍ਰਿਡ ਸਿਸਟਮ ਹੁੰਦੇ ਆ, ਵੱਡੇ ਹੁੰਦੇ ਆ, ਲੋ ਐਫੀਸ਼ੀਐਂਸੀ ਵਾਲੇ ਹੁੰਦੇ ਆ। ਆਫ ਗ੍ਰਿਡ ਪਲਾਂਟ ਦੇ ਵਿੱਚ ਤੁਹਾਨੂੰ ਬਿਜਲੀ ਬੋਰਡ ਤੋਂ ਕੋਈ ਪਰਮਿਸ਼ਨ ਨਹੀਂ ਲੈਣੀ ਪੈਂਦੀ, ਨਾ ਕੋਈ ਬਿਜਲੀ ਬੋਰਡ ਦੇ ਲੋਡ ਨਾਲ ਸੰਬੰਧਿਤ ਹੈਗਾ ਇਹਦਾ ਕੋਈ ਕੰਮ ਵੀ ਆਪਣੇ ਮੀਟਰ ਤੇ ਲੋਡ ਕਿੰਨਾ ਜਾਂ ਕਿਵੇਂ ਹੈ। ਇਹ ਕੀ ਹੁੰਦਾ ਕਿ ਜਦੋਂ ਤੁਸੀਂ ਲਗਾ ਲਿਆ ਉੱਪਰ ਛੱਤ ਦੇ ਥੱਲੇ ਬੈਟਰੀਆਂ ਲਾ ਕੇ ਆਪਦਾ ਲੋਡ ਪਾ ਲਓ, ਪਹਿਲੇ ਦਿਨ ਤੋਂ ਇਹ ਚਾਲੂ ਹੋ ਜਾਂਦਾ। ਇਹਦੇ ਤੇ ਕੋਈ ਕਿਸੇ ਬਿਜਲੀ ਬੋਰਡ ਜਾਂ ਕਿਸੇ ਹੋਰ ਅਦਾਰੇ ਤੋਂ ਕੋਈ ਪਰਮਿਸ਼ਨ ਲੈਣ ਦੀ ਲੋੜ ਨਹੀਂ ਹੈਗੀ। ਇਹਦੇ ਤੇ ਸਬਸਿਡੀ ਆਉਂਦੀ ਨਹੀਂ, ਆਫ ਗ੍ਰਿਡ ਪਲਾਂਟ ਦੇ ਉੱਤੇ ਸਬਸਿਡੀ ਨਹੀਂ ਆਉਂਦੀ ਅੱਜ ਦੇ ਟਾਈਮ 'ਚ 2025 ਦੇ ਵਿੱਚ। ਇਹਦੇ ਜਿਹੜੇ ਨੁਕਸਾਨ ਹੈਗੇ ਆ, ਦੋ ਤਿੰਨ ਨੁਕਸਾਨ ਹੈਗੇ ਆ ਜਿਹੜੇ ਆਫ ਗ੍ਰਿਡ ਦੇ ਹੈਗੇ ਆ। ਉਹਨਾਂ ਚੋਂ ਪਹਿਲਾ ਕੀ ਹੈ ਕਿ ਇੱਕ ਪੁਰਾਣੀ ਟੈਕਨੋਲੋਜੀ ਦੇ ਇਨਵਰਟਰ ਜ਼ਿਆਦਾ ਆਉਂਦੇ ਆ, ਲੇਟੈਸਟ ਟੈਕਨੋਲੋਜੀ ਦੇ ਇਨਵਰਟਰ ਨਹੀਂ ਆਉਂਦੇ ਇਹਦੇ 'ਚ। ਟਰਾਂਸਫਾਰਮਰ ਲੈਸ ਇਨਵਰਟਰ ਜਿਹੜੇ ਆਉਂਦੇ ਆ ਹਾਈ ਐਫੀਸ਼ੀਐਂਸੀ, ਉਹ ਇਹਦੇ 'ਚ ਆਉਂਦੇ ਨਹੀਂਗੇ। ਇਹਦੇ 'ਚ ਜਿਹੜੇ ਇਨਵਰਟਰ ਆਉਂਦੇ ਆ, ਉਹਨਾਂ ਦੇ ਵਿੱਚ ਜ਼ਿਆਦਾਤਰ ਰਿਲੇ ਬੇਸਡ ਪੁਰਾਣੀ ਟੈਕਨੋਲੋਜੀ ਹੁੰਦੀ ਹੈ ਤੇ ਉਹਦੇ ਕਰਕੇ ਇਹ ਹੈ ਕਿ ਜਰਕ ਲੋਡ ਜ਼ਿਆਦਾ ਨਹੀਂ ਚੱਕਦੇ। ਜੇ ਤੁਸੀਂ ਇਹ ਤੇ ਜ਼ਿਆਦਾ ਜਰਕ ਲੋਡ ਏਸੀ ਊਸੀ ਵਗੈਰਾ ਚਲਾਓਗੇ ਤਾਂ 2-4 ਮਹੀਨਿਆਂ 'ਚ ਇਹਦੇ ਕਾਰਡ ਕੂਡ ਜੇ ਉੱਡ ਜਾਂਦੇ ਆ। ਕੰਪਨੀਆਂ 2 ਸਾਲਾਂ ਦੀ ਵਾਰੰਟੀ ਦਿੰਦੀਆਂ ਇਹਦੇ ਇਨਵਰਟਰ ਦੇ ਸਾਰੀਆਂ ਹੀ, ਜਿਹੜੀਆਂ ਵੀ ਮੇਨ ਕੰਪਨੀਆਂ ਹੈਗੀਆਂ, ਆਪਾਂ ਕਿਸੇ ਦਾ ਨਾਮ ਲੈਂਦੇ, ਸਾਰੀਆਂ ਦੋ ਕਰਦੇ, ਪਰ 2 ਸਾਲਾਂ ਦੇ ਵਿੱਚ ਵਿੱਚ ਤੁਹਾਨੂੰ ਦੋ ਤਿੰਨ ਵਾਰੀ ਸੱਦਣਾ ਹੀ ਪੈਣਾ ਹੈ ਕੰਪਨੀ ਵਾਲਿਆਂ ਨੂੰ ਇਹ, ਕਿਉਂਕਿ ਖਰਾਬ ਹੋ ਜਾਂਦੇ, ਇੰਨੀ ਚੰਗੀ ਚੀਜ਼ ਹੈ ਨਹੀਂ। ਦੂਜਾ, ਇਹਦੇ 'ਚ ਬੈਟਰੀਆਂ ਜ਼ਿਆਦਾ ਲੱਗਦੀਆਂ। ਤੁਸੀਂ ਇਹਦੇ 'ਚ 8 ਬੈਟਰੀਆਂ ਲੱਗ ਗਈਆਂ, ਫਿਰ ਇਹਦੇ 'ਚ ਜ਼ਿਆਦਾਤਰ ਟਿਊਬਲਰ ਬੈਟਰੀ ਲੱਗਦੀ ਹੈ, ਜਿਹੜੀ ਆਪਣੇ ਘਰਾਂ 'ਚ ਬੈਟਰੀ ਹੁੰਦੇ ਆ ਵੱਡੇ, ਉਹ ਲੱਗਦੇ ਆ। ਹੁਣ ਇਹਦੇ 'ਚ ਫਿਰ ਪਾਣੀ ਪੂਣੀ ਦਾ ਚੱਕਰ ਪੈਂਦਾ, ਕਿਉਂਕਿ ਘਰਾਂ ਵਾਲੀ ਬੈਟਰੀ ਦੇ ਨਾਲੋਂ ਇਹ ਜ਼ਿਆਦਾ ਪਾਣੀ ਪੀਂਦੀਆਂ, ਕਿਉਂਕਿ ਜ਼ਿਆਦਾ ਚਾਰਜ ਡਿਸਚਾਰਜ ਜ਼ਿਆਦਾ ਹੁੰਦੀਆਂ, ਤਾਂ ਫਿਰ ਇਹਦਾ ਖਿਆਲ ਵੀ ਵੱਧ ਰੱਖਣਾ ਪੈਂਦਾ। ਤੀਜਾ, ਇਹਨਾਂ ਦੀ ਐਫੀਸ਼ੀਐਂਸੀ 70% ਹੁੰਦੀ ਹੈ। ਜੇ 5 kVA ਦਾ ਇਨਵਰਟਰ ਲਗਾ ਲਿਆ ਤੁਸੀਂ, ਇਹ ਨਹੀਂ ਹੈਗਾ ਵੀ ਉਹ ਤੇ 5 ਕਿਲੋ ਵਾਟ ਦਾ ਲੋਡ ਪਾ ਲਓਗੇ, ਉਹ 3700 ਵਾਟ ਦਾ ਲੋਡ ਤੁਹਾਡਾ ਚੱਕੂਗਾ। ਤਾਂ ਇਸ ਕਰਕੇ ਇਹ ਘੱਟ ਐਫੀਸ਼ੀਐਂਟ ਹੁੰਦੇ ਆ। ਦੂਜਾ ਆ ਗਿਆ ਆਪਣੇ ਕੋਲੇ on grid inverter. On grid inverter ਕੀ ਹੁੰਦੇ ਆ ਕਿ ਉੱਪਰੋਂ ਸੋਲਰ ਪੈਨਲ ਲੱਗੇ ਆ, ਉਹਨਾਂ ਦੀ ਬਿਜਲੀ ਬਣੀ ਆ, ਆਪਣੇ ਇਨਵਰਟਰ ਨੇ ਬਿਜਲੀ ਬਣਾ ਕੇ ਬਿਜਲੀ ਬੋਰਡ ਨੂੰ ਸਿੱਧੀ ਦੇਤੀ, ਮੀਟਰ ਵਿੱਚ ਦੀ ਘੁੰਮ ਕੇ ਆਪਣੇ ਘਰੇ ਆ ਜਾਂਦੀ ਹੈ ਔਨ ਗ੍ਰਿਡ ਇਨਵਰਟਰ ਦੇ ਵਿੱਚ। ਇਹਦੇ 'ਚ ਆਪਾਂ ਬੈਟਰੀਆਂ 'ਚ ਆਫ ਗ੍ਰਿਡ 'ਚ ਆਪਾਂ ਬੈਟਰੀਆਂ ਦੇ ਵਿੱਚ ਸਟੋਰ ਕਰ ਲੈਂਦੇ ਸੀ ਬਿਜਲੀ। ਔਨ ਗ੍ਰਿਡ 'ਚ ਜਿਹੜੀ ਬਿਜਲੀ ਸਟੋਰ ਨਹੀਂ ਹੁੰਦੀ ਕਿਤੇ ਵੀ, ਜਿੰਨੀ ਵਾਧੂ ਬਿਜਲੀ ਹੈ ਦਿਨੇ ਵਾਧੂ ਬਣੂਗੀ, ਉਹ ਬਿਜਲੀ ਬੋਰਡ ਨੂੰ ਵਾਪਸ ਚਲੀ ਜਾਂਦੀ ਹੈ ਮੀਟਰ ਦੇ ਥਰੂ। ਉਹ ਮੀਟਰ ਤੁਹਾਨੂੰ ਦੱਸਦਾ ਰਹਿੰਦਾ ਕਿ ਜਿਵੇਂ ਤੁਸੀਂ ਦਿਨ 'ਚ 25 ਯੂਨਿਟਾਂ ਬਣਾਈਆਂ, 25 ਦੇ ਵਿੱਚੋਂ ਤੁਸੀਂ 10 ਘਰੇ ਵਰਤ ਲਈਆਂ, ਜਿਹੜੀਆਂ 15 ਹੋ ਗਈਆਂ ਉਹ ਵਧ ਗਈਆਂ, ਤਾਂ ਉਹਨੂੰ ਤੁਸੀਂ ਰਾਤ ਨੂੰ ਬਿਜਲੀ ਬੋਰਡ ਤੋਂ ਵਾਪਸ ਲੈ ਸਕਦੇ ਹੋ। ਮਤਲਬ ਇਹਦਾ ਸਰਕਲ ਉਵੇਂ ਚੱਲਦਾਗਾ। ਜਿਵੇਂ ਮੰਨ ਕੇ ਚਲੋ ਮਹੀਨੇ 'ਚ ਤੁਸੀਂ 600 ਯੂਨਿਟ ਬਣਾਤੀ ਤੁਹਾਡੇ ਔਨ ਗ੍ਰਿਡ ਇਨਵਰਟਰ ਨੇ, ਤੇ ਤੁਸੀਂ ਬਿਜਲੀ ਬੋਰਡ ਤੋਂ ਵੀ 600 ਲੈ ਲਈ ਹੈ, ਤਾਂ ਜਿਹੜਾ ਹਿਸਾਬ ਕਿਤਾਬ ਆ ਉਹ ਬਰਾਬਰ ਜੇ ਰਹਿ ਜਾਂਦਾ। ਤੇ ਜਿਹੜਾ ਤੁਹਾਨੂੰ ਬਿੱਲ ਆਉਂਦਾ ਉਹ ਤੁਹਾਨੂੰ ਫਿਕਸ ਚਾਰਜ ਆ ਜਾਂਦੇ ਆ। ਫਿਕਸ ਚਾਰਜ ਜਿਹੜੇ ਹੁੰਦੇ ਆ ਕਿ ਮੰਨ ਕੇ ਚੱਲੋ ਕਿ 80 ਰੁਪਏ ਪਰ ਕਿਲੋ ਵਾਟ ਦੇ ਹਿਸਾਬ ਨਾਲ। ਹੁਣ ਔਨ ਗ੍ਰਿਡ ਦੇ ਵਿੱਚ ਕੀ ਹੈ ਔਨ ਗ੍ਰਿਡ ਦਾ ਜਿਹੜਾ ਨੁਕਸਾਨ ਹੈਗਾ ਸਭ ਤੋਂ ਵੱਡਾ, ਜਦੋਂ ਲਾਈਟ ਚਲੀ ਗਈ, ਜਿਵੇਂ ਆਪਣੇ ਹੁਣ ਘਰੇ ਲਾਈਟ ਜਾਂਦੀ ਹੈ, ਉਵੇਂ ਸਾਰਾ ਸਿਸਟਮ ਬੰਦ ਹੋ ਜਾਂਦਾ, ਉੱਪਰਲੇ ਸੋਲਰ ਦਾ ਆਪਾਂ ਨੂੰ ਕੋਈ ਫਾਇਦਾ ਨਹੀਂ ਰਹਿੰਦਾ। ਉਸ ਤੋਂ ਬਾਅਦ ਜਦੋਂ ਲਾਈਟ ਆਊਗੀ, ਇਹ ਉਦੋਂ ਆਪਣੇ ਆਪ ਚੱਲੂਗਾ। ਇਹ ਸਿਰਫ ਤੁਹਾਨੂੰ ਬਿਜਲੀ ਦੀਆਂ ਯੂਨਿਟਾਂ ਬਣਾ ਕੇ ਦੇਊਗਾ, ਇਹਨਾਂ ਨੇ ਬੈਕਅਪ ਨਹੀਂ ਦੇਣਾ। ਬੈਕਅਪ ਤੁਹਾਨੂੰ ਜੇ ਤੁਸੀਂ ਔਨ ਗ੍ਰਿਡ ਲਵਾਇਆ ਤਾਂ ਤੁਹਾਨੂੰ ਘਰੇ ਜਿਹੜਾ ਛੋਟਾ ਇਨਵਰਟਰ ਉਹ ਰੱਖਣਾ ਹੀ ਪੈਂਦਾ, ਨਾਲ ਦੀ ਨਾਲ ਉਹ ਲਵਾਉਣਾ ਪੈਂਦਾ। ਜਦੋਂ ਲਾਈਟ ਜਾਵੇ ਤਾਂ ਜਿਵੇਂ ਹੁਣ ਲਾਈਟ ਜਾ ਕੇ ਤੁਹਾਡਾ ਪੁਰਾਣਾ ਛੋਟਾ ਇਨਵਰਟਰ ਕੰਮ ਕਰਦਾ, ਉਵੇਂ ਹੀ ਕਰਦਾ ਰਹੂਗਾ। ਇਹਨੇ ਤੁਹਾਨੂੰ ਕੋਈ ਸਪੋਰਟ ਨਹੀਂ ਦੇਣੀ, ਬੈਕਅਪ ਨਹੀਂ ਦੇਣਾ, ਬਸ ਇਹਨੇ ਤੁਹਾਡਾ ਬਿੱਲ ਘਟਾ ਦੇਣਾ ਹੈ। ਜਿੰਨੀ ਕੁ ਤੁਹਾਡੀ ਖਪਤ ਹੈਗੀ ਆ, ਜੇ ਤੁਹਾਨੂੰ ਐਂ ਪਤਾ ਵੀ ਅਸੀਂ 700 ਯੂਨਿਟ ਬਾਲਦੇ ਆ ਇੱਕ ਮਹੀਨੇ ਦੀ, ਤਾਂ ਓਨੀ ਐਵਰੇਜ ਦਾ ਤੁਸੀਂ ਔਨ ਗ੍ਰਿਡ ਸਿਸਟਮ ਲਗਾ ਲਓ, ਤੁਹਾਨੂੰ ਬਿੱਲ ਦਾ ਕੋਈ ਇਸ਼ੂ ਨਹੀਂ ਰਹਿਣਾ, ਬਿੱਲ ਤੁਹਾਡਾ ਘਟਾ ਦੂਗਾ, ਪਰ ਤੁਹਾਨੂੰ ਬੈਕਅਪ ਨਹੀਂ ਦੇਣਾ। ਔਰ ਇਹਦੇ 'ਚ ਇਹਦੇ ਫਾਇਦੇ ਕੀ ਹੈ? ਇੱਕ ਨੁਕਸਾਨ ਇਹਦਾ ਸਿਰਫ ਇਹੀ ਹੈ ਵੀ ਇਹ ਬੈਕਅਪ ਨਹੀਂ ਦਿੰਦਾ। ਉਸ ਤੋਂ ਬਾਅਦ ਕੀ ਹੈ ਕਿ ਇਹਦੇ 'ਚ ਇੱਕ ਜਿਹੜੇ ਇਨਵਰਟਰ ਆਉਂਦੇ ਆ, ਲੰਮੀ ਵਾਰੰਟੀ ਵਾਲੇ ਆਉਂਦੇ ਆ, ਇਹ 8 ਤੋਂ 10 ਸਾਲ ਦੀ ਵਾਰੰਟੀ 'ਚ ਇਨਵਰਟਰ ਆਉਂਦੇ ਆ। ਦੂਸਰਾ ਇਹ MPPT based ਹੁੰਦੇ ਆ, ਇਹਨਾਂ ਦੀ ਜਿਹੜੀ ਐਫੀਸ਼ੀਐਂਸੀ ਆ 99% ਹੁੰਦੀ ਹੈ। ਕਾਫੀ ਰਿਲਾਇਬਲ ਚੀਜ਼ ਹੈਗੀ ਆ ਅੱਜ ਦੇ ਟਾਈਮ 'ਚ। ਜਿਹੜੀ ਆਫ ਗ੍ਰਿਡ ਨਾਲੋਂ ਜੇ ਆਪਾਂ ਔਨ ਗ੍ਰਿਡ ਦੀ ਗੱਲ ਕਰਦੇ ਆ, ਤਾਂ ਔਨ ਗ੍ਰਿਡ ਅੱਜ ਦੇ ਟਾਈਮ 'ਚ ਸਟੇਬਲ ਚੀਜ਼ ਆ। ਕੇਰਾਂ ਤੁਸੀਂ ਲਵਾ ਲਿਆ, ਉਦੋਂ ਬਾਅਦ 'ਚ ਤੁਸੀਂ ਭੁੱਲ ਜਾਓਗੇ। ਜੇ ਕੋਈ ਉਦਾਂ ਵੋਲਟੇਜ ਦੀ ਫਲਕਚੁਏਸ਼ਨ ਕਰਕੇ ਕੋਈ ਪ੍ਰੋਬਲਮ ਆਉਂਦੀ ਹੈ, ਉਹ ਇਲੈਕਟ੍ਰੋਨਿਕ ਚੀਜ਼ਾਂ ਹੈਗੀਆਂ, ਕਿਸੇ 'ਚ ਵੀ ਆ ਸਕਦੀ ਹੈ, ਪਰ ਆਫ ਗ੍ਰਿਡ ਨਾਲੋਂ ਔਨ ਗ੍ਰਿਡ ਜ਼ਿਆਦਾ ਰਿਲਾਇਬਲ ਚੀਜ਼ ਹੈ ਕਿ ਤੁਸੀਂ ਇੱਕ ਵਾਰੀ ਲਵਾ ਲਿਆ, ਬਸ ਯੂਨਿਟਾਂ ਬਣ ਬਣ ਜਾਈ ਜਾਣਗੀਆਂ, ਤੁਹਾਡਾ ਬਿੱਲ ਨਹੀਂ ਆਉਣਾ, ਆਪਾਂ ਬਿੱਲ ਤੋਂ ਟੈਨਸ਼ਨ ਫ੍ਰੀ ਹੋ ਜਾਵਾਂਗੇ। ਬਸ ਪੈਨਲ ਸਾਫ਼ ਕਰਨੇ ਹੁੰਦੇ ਆ, ਇਹਦੇ 'ਚ ਹੋਰ ਕੋਈ ਮੇਨਟੇਨੈਂਸ ਹੈ ਨਹੀਂ, ਨਾ ਇਹਦੇ 'ਚ ਕੋਈ ਬੈਟਰੀਆਂ ਜਿਹੜੀਆਂ ਤੁਸੀਂ 4 ਸਾਲਾਂ ਬਾਅਦ ਬਦਲਣੀਆਂ ਜਾਂ ਕੋਈ ਹੋਰ ਕਿਸੇ ਤਰ੍ਹਾਂ ਦਾ ਖਰਚਾ ਆਊਗਾ। ਇੱਕ ਵਾਰੀ ਲੱਗੂਗਾ, ਉਸ ਤੋਂ ਬਾਅਦ ਜੇ ਸਿਸਟਮ ਸਹੀ ਲੱਗ ਗਿਆ, ਸਹੀ ਟਿਕ ਗਿਆ, ਕੋਈ ਪ੍ਰੋਬਲਮ ਨਹੀਂ ਆਉਂਦੀ। ਤਾਂ ਜ਼ਿਆਦਾਤਰ 99% ਲੋਕ ਅੱਜ ਕੱਲ੍ਹ ਔਨ ਗ੍ਰਿਡ ਸਿਸਟਮ ਲਗਾਉਂਦੇ ਆ, ਕਿਉਂਕਿ ਬਿੱਲ ਤੋਂ ਜ਼ਿਆਦਾ ਪ੍ਰੋਬਲਮ ਹੈ। ਕੱਟ ਤਾਂ ਥੋੜੇ ਟਾਈਮ ਵਾਸਤੇ ਆਪਣੇ ਜਿਵੇਂ ਕਣਕਾਂ ਵੱਢਣ ਵੇਲੇ ਅਪ੍ਰੈਲ ਦੇ ਵਿੱਚ ਜ਼ਿਆਦਾ ਲੱਗਦੇ ਆ, ਉਸ ਤੋਂ ਬਾਅਦ ਘੱਟ ਲੱਗਦੇ ਆ। ਤਾਂ ਔਨ ਗ੍ਰਿਡ ਦਾ ਜਿਹੜਾ ਲੋਡ ਚੱਕਣ ਦਾ ਕੰਮ ਹੁੰਦਾ, ਇਹਦੇ ਤੇ ਲੋਡ ਦਾ ਕੋਈ ਫਰਕ ਨਹੀਂ ਪੈਂਦਾ, ਤੁਸੀਂ ਜਿੰਨਾ ਮਰਜ਼ੀ ਲੋਡ ਪਾ ਦਿਓ ਇਹ ਤੇ। ਜੇ ਇਹ 5 ਕਿਲੋਵਾਟ ਦਾ ਲਵਾਇਆ, ਤੁਸੀਂ 10 ਕਿਲੋਵਾਟ ਪਾ ਦਿਓਗੇ ਤਾਂ ਵੀ ਕੋਈ ਪ੍ਰੋਬਲਮ ਨਹੀਂ, ਕਿਉਂਕਿ ਇਹਨੇ 5 ਕਿਲੋਵਾਟ ਦੀ ਪਾਵਰ ਆਪਦੇ ਕੋਲੋਂ ਦੇ ਦੇਣੀ ਹੈ, 5 ਕਿਲੋਵਾਟ ਇਹਨੇ ਬਿਜਲੀ ਬੋਰਡ ਤੋਂ ਮੀਟਰ ਚੋਂ ਲੈ ਲੈਣੀ ਹੈ। ਜਿੰਨੀ ਕੁ ਇਹਦੀ ਪਾਵਰ ਹੋਊ ਉਨੀ ਦਿੰਦਾ ਰਹੂਗਾ, ਬਾਕੀ ਉਧਰੋਂ ਲੈ ਲੂਗਾ ਸਪੋਰਟਿਵ ਵਾਸਤੇ। ਤਾਂ ਇਹਦੇ ਤੇ ਇੱਕ ਇਹ ਚੀਜ਼ ਹੈਗੀ ਹੈ ਵੀ ਤੁਸੀਂ ਲੋਡ ਜਿੰਨਾ ਮਰਜ਼ੀ ਪਾਈ ਚੱਲੋ, ਲੋਡ ਨਾਲ ਇਹ ਕਦੇ ਮਤਲਬ ਇਹ ਨਹੀਂ ਹੈਗਾ ਵੀ ਡਾਊਨ ਹੋ ਗਿਆ ਜਾਂ ਓਵਰਲੋਡ ਦਿਖਾਦਾ, ਅਲਾਰਮ ਦੇਤਾ ਇਹਨੇ, ਇਸ ਤਰ੍ਹਾਂ ਦੀ ਇਹਦੇ ਇਨਵਰਟਰ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ। ਜਦੋਂ ਕਿ ਆਫ ਗ੍ਰਿਡ 'ਚ ਇਹ ਆ ਵੀ ਇਹਦੀ ਲਿਮਿਟ ਹੁੰਦੀ ਹੈ, ਜੇ ਤੁਸੀਂ ਉਸ ਲਿਮਿਟ ਤੋਂ ਵੱਧ ਪਾਇਆ ਤਾਂ ਇਹ ਅਲਾਰਮ ਦੇਣ ਲੱਗ ਜਾਂਦੇ ਆ। ਇਹ ਦੋ ਤਰ੍ਹਾਂ ਦੇ ਹੋ ਗਏ ਆ ਆਪਣੇ ਕੋਲੇ ਪਲਾਂਟ। ਇਹ ਜਿਹੜਾ ਤੀਜਾ hybrid ਸੋਲਰ ਪਲਾਂਟ ਹੈਗਾ, ਇਹਦੇ 'ਚ ਕੀ ਹੈ ਕਿ ਔਨ ਗ੍ਰਿਡ ਤੇ ਆਫ ਗ੍ਰਿਡ ਦੋਨਾਂ ਵਾਲੇ ਗੁਣ ਹੈ। ਇਹ ਔਨ ਗ੍ਰਿਡ ਵਾਂਗੂ ਤੁਹਾਡੀ ਬਿਜਲੀ ਵਾਧੂ, ਜਿਹੜੀ ਵਾਧੂ ਬਿਜਲੀ ਉਹਨੂੰ ਵਾਪਸ ਵੀ ਭੇਜਦਾ, ਤੇ ਆਫ ਗ੍ਰਿਡ ਵਾਂਗੂ ਇਹਦੇ ਨਾਲ ਬੈਟਰੀਆਂ ਅਟੈਚ ਹੋ ਜਾਂਦੀਆਂ, ਇਹ ਤੁਹਾਨੂੰ ਬੈਕਅਪ ਵੀ ਦਿੰਦਾ ਹੈ। ਇਹ ਸਿਸਟਮ ਦੋਨੇ ਕੰਮ ਕਰਦਾ, ਇਸ ਕਰਕੇ ਇਹਨੂੰ ਹਾਈਬ੍ਰਿਡ ਸਿਸਟਮ ਕਹਿ ਦਿੰਦੇ ਆ। ਹਾਈਬ੍ਰਿਡ ਸਿਸਟਮ 'ਚ ਕੀ ਹੁੰਦਾ ਹੈ ਕਿ ਉੱਪਰ ਸੋਲਰ ਪੈਨਲ ਲੱਗ ਗਏ, ਇੱਥੇ ਹਾਈਬ੍ਰਿਡ ਇਨਵਰਟਰ ਲੱਗ ਗਿਆ ਤੇ ਨਾਲ ਉਹਦੇ ਤੁਸੀਂ ਬੈਟਰੀਆਂ ਅਟੈਚ ਕਰ ਸਕਦੇ ਹੋ। ਦੋ ਬੈਟਰੀਆਂ ਕਰ ਸਕਦੇ ਹੋ, ਚਾਰ ਕਰ ਸਕਦੇ ਹੋ, ਜਾਂ ਤੁਸੀਂ ਲਿਥੀਅਮ ਆਇਨ ਦੀ ਇੱਕ ਕਰ ਸਕਦੇ ਹੋ। ਤਾਂ ਹਾਈਬ੍ਰਿਡ ਜਿਹੜੀ ਟੈਕਨੋਲੋਜੀ ਹੈਗੀ ਆ, ਉਹਦੇ 'ਚ ਜਿਹੜੇ ਇਨਵਰਟਰ ਆਉਂਦੇ ਆ ਉਹ ਆਫ ਗ੍ਰਿਡ ਵਾਂਗੂ ਨਹੀਂ ਕੰਮ ਕਰਦੇ। ਮਤਲਬ ਆਫ ਗ੍ਰਿਡ ਇਨਵਰਟਰ ਟੈਕਨੋਲੋਜੀ ਨਹੀਂ ਹੁੰਦੀ, ਉਹਦੇ 'ਚ ਹੁੰਦੀ ਆ ਔਨ ਗ੍ਰਿਡ ਤੇ ਟਰਾਂਸਫਾਰਮਰ ਲੈਸ ਟੈਕਨੋਲੋਜੀ। ਉਹ ਹਾਈ ਐਫੀਸ਼ੀਐਂਟ ਹੁੰਦੇ ਆ, ਮਤਲਬ ਇਹਨਾਂ ਦੀ ਐਫੀਸ਼ੀਐਂਸੀ ਬਹੁਤ ਵਧੀਆ ਹੁੰਦੀ ਹੈ। ਇਹ ਆਫ ਗ੍ਰਿਡ ਵਾਂਗੂ ਐ ਨਹੀਂ ਹੈਗਾ ਵੀ ਜਿੰਨੇ ਕਿਲੋਵਾਟ ਦਾ ਹੈਗਾ ਓਨਾ ਕਿਲੋਵਾਟ ਦਾ ਲੋਡ ਨਹੀਂ ਚੱਕੂਗਾ। ਜੇ ਇਹ 5 ਕਿਲੋਵਾਟ ਦਾ ਤਾਂ ਇਹ 20% ਓਵਰਲੋਡਿੰਗ ਨਾਲ ਆਉਂਦੇ ਆ, ਇਹ 6 ਕਿਲੋਵਾਟ ਤੱਕ ਲੋਡ ਚੱਕ ਲਊਗਾ ਤੁਹਾਡਾ। ਤੇ ਜਿਹੜਾ ਡੀਸੀ ਓਵਰਲੋਡਿੰਗ ਆਉਂਦੀ ਹੈ ਤੇ ਉਹ 30% ਆਉਂਦੀ ਹੈ। ਮੰਨ ਕੇ ਚੱਲੋ ਵੀ 6 ਕਿਲੋਵਾਟ ਤੋਂ ਉੱਪਰ ਦੇ ਪੈਨਲ ਵੀ ਚੱਕ ਲਊਗਾ। ਇਹ ਨਹੀਂ ਹੈਗਾ ਵੀ ਜਿੰਨੇ ਦਾ ਇਨਵਰਟਰ ਹੈ ਓਨਾ ਹੀ ਚੱਕੂਗਾ, ਉਸ ਤੋਂ ਵੱਧ ਚੱਕ ਲੈਂਦੇ ਆ ਤੇ ਓਨਾ ਹੀ ਲੋਡ ਚੱਕ ਲੈਂਦੇ ਆ। ਤੇ ਇਹ 48 ਵੋਲਟ ਨਾਲ ਆਉਂਦੇ ਆ, 24 ਵੋਲਟ ਨਾਲ ਆਉਂਦੇ ਆ, ਤੇ ਤੁਸੀਂ 48 ਨਾਲ ਜਿੰਨਾ ਵੱਧ ਪੈਰਲਲ ਚ ਇਹਦੇ ਨਾਲ ਜਿੰਨੀਆਂ ਮਰਜ਼ੀ ਬੈਟਰੀਆਂ ਜੋੜੀ ਜਾਓ ਤੇ ਇਹ ਕੰਮ ਕਰਦਾ ਰਹਿੰਦਾ ਹੈ। ਮਤਲਬ ਇਹਨਾਂ ਦੋਵਾਂ ਨਾਲੋਂ ਉਦੋਂ ਵੀ ਵਧੀਆ ਚੀਜ਼ ਹੈ। ਹੁਣ ਇਹਦੇ 'ਚ ਇੱਕ ਨੁਕਸ ਵੀ ਹੈ, ਜਿਵੇਂ ਇਹਨਾਂ ਸਾਰਿਆਂ 'ਚ ਕੋਈ ਨਾ ਕੋਈ ਮਾੜਾ ਮੋਟਾ ਨੁਕਸ ਹੈ, ਇਹਦੇ 'ਚ ਨੁਕਸ ਹੈ। ਇਹਦੇ 'ਚ ਇੱਕ ਹੀ ਨੁਕਸ ਹੈ ਵੀ ਇਹ ਮਹਿੰਗਾ ਹੈ, ਬਸ ਹੋਰ ਕੁਝ ਨਹੀਂ। ਇਹਦੇ ਤੇ ਪੈਸੇ ਵੱਧ ਲੱਗਦੇ ਆ। ਜੇ ਹੁਣ ਔਨ ਗ੍ਰਿਡ ਵਾਲਾ ਇਨਵਰਟਰ 40,000 ਦਾ ਤਾਂ ਇਹ 1 ਲੱਖ ਤੋਂ ਉੱਤੇ ਦਾ ਇਨਵਰਟਰ ਹੋਊਗਾ ਇਕੱਲਾ ਹੀ। 5 ਸਾਲ ਦੀ ਵਾਰੰਟੀ ਨਾਲ ਆਉਂਦੇ ਆ ਇਹਦੇ ਇਨਵਰਟਰ। ਬੈਟਰੀਆਂ ਜਿਹੜੀਆਂ ਹੈਗੀਆਂ ਟਿਊਬਲਰ ਵੀ ਲੱਗ ਜਾਂਦੀਆਂ, ਜਿਹੜੀਆਂ ਬੈਟਰੀ ਹੁੰਦੇ ਆ, ਜਿਹੜੇ ਆਪਣੇ ਘਰਾਂ 'ਚ ਟਿਊਬਲਰ ਬੈਟਰੀ ਹੁੰਦੇ ਆ ਆਮ, ਉਹ ਵੀ ਲੱਗ ਜਾਂਦੇ ਇਹਦੇ ਨਾਲ। ਤੇ ਤੁਸੀਂ ਲਿਥੀਅਮ ਆਇਨ ਬੈਟਰੀ ਨੂੰ ਵੀ ਸਪੋਰਟ ਕਰਦੇ ਆ, ਇਹ ਲਿਥੀਅਮ ਆਇਨ ਬੈਟਰੀ ਵੀ ਲਵਾ ਸਕਦੇ ਹੋ। ਪਰ ਜੇ ਤੁਸੀਂ ਹਾਈਬ੍ਰਿਡ ਸਿਸਟਮ ਲਵਾਉਣਾ ਤਾਂ ਮੇਰੀ ਸੁਜੈਸ਼ਨ ਇਹ ਹੈ ਵੀ ਤੁਸੀਂ ਲਿਥੀਅਮ ਆਇਨ ਬੈਟਰੀ ਨਾ ਲਵਾਓ, ਕਿਉਂਕਿ ਲਿਥੀਅਮ ਆਇਨ ਬੈਟਰੀ ਵੀ ਅੱਜ ਕੱਲ੍ਹ ਨਾ ਮਤਲਬ ਜਿਹੜੇ ਰੇਟ 'ਚ ਟਿਊਬਲਰ ਦੇ 4 ਬੈਟਰੀ ਪੈਣਗੇ ਉਸੇ ਰੇਟ 'ਚ ਲਿਥੀਅਮ ਆਇਨ ਬੈਟਰੀ ਮਿਲ ਜਾਂਦੀ ਹੈ 5 ਸਾਲਾਂ ਦੀ ਵਾਰੰਟੀ ਵਾਲੀ। ਉਹਦੇ ਸਾਈਕਲ 3000 ਹੁੰਦੇ ਆ ਤੇ ਉਹ 7-8 ਸਾਲ ਕਿਤੇ ਜਾਂਦੀ ਨਹੀਂ ਜੇ ਤੁਸੀਂ ਉਹਨੂੰ ਵਧੀਆ ਮੇਨਟੇਨ ਕਰਕੇ ਰੱਖੋਗੇ ਤਾਂ। ਟਿਊਬਲਰ ਬੈਟਰੀ ਨਾਲ ਇਹਦਾ ਥੋੜੀ ਜਿਹੀ ਲੋਡ ਨਹੀਂ ਚੱਕਦਾ ਇਹ। ਇਹਦੇ 'ਚ ਇਹ ਨੁਕਸ ਹੁੰਦਾ ਕਿਉਂਕਿ ਟਿਊਬਲਰ ਬੈਟਰੀ C10 ਹੁੰਦੀ ਹੈ ਤਾਂ 240 ਕੁ ਵਾਟ ਦਾ ਲੋਡ ਦੇ ਸਕਦੀ ਹੁੰਦੀ ਹੈ ਇੱਕ, ਤੇ ਤਾਂ ਕਰਕੇ ਇਹ ਜ਼ਿਆਦਾ ਲੋਡ ਨਹੀਂ ਚੱਕੂਗਾ। ਜੇ ਤੁਸੀਂ ਇਹਦੇ ਤੇ ਲਿਥੀਅਮ ਆਇਨ ਬੈਟਰੀ ਲਗਵਾ ਲਈ ਤਾਂ ਇਹ ਜੇ ਜਿੰਨੇ ਕਿਲੋ ਵਾਟ ਦਾ ਹੈਗਾ ਲਗਭਗ ਉਸ ਤੱਕ, ਜਦੋਂ ਲਾਈਟ ਹੈ ਨਹੀਂ ਤੇ ਜਦੋਂ ਸੂਰਜ ਹੈ ਨਹੀਂ, ਉਹ ਤਾਂ ਇਕੱਲੇ ਹੀ ਬੈਟਰੀ ਤੇ ਲੋਡ ਪੈਂਦਾ ਤਾਂ ਉਦੋਂ ਇਹ ਪੂਰਾ ਲੋਡ ਚੱਕਦਾ। ਅਦਰਵਾਈਜ਼ ਇਹ ਲੋਡ ਚੱਕਦਾ ਰਹਿੰਦਾ। ਜੇ ਲਾਈਟ ਵੀ ਹੈਗੀ ਹੈ ਤਾਂ ਲਾਈਟ ਵਾਲੇ ਪਾਸੋਂ ਚੱਕਦਾ ਰਹੂਗਾ, ਜੇ ਸੂਰਜ ਹੈਗਾ ਤਾਂ ਸੂਰਜ ਵਾਲੇ ਪਾਸੋਂ ਚੱਕਦਾ ਰਹੂਗਾ, ਤੇ ਹੋਰ ਕੋਈ ਇਹਦੇ 'ਚ ਨੁਕਸ ਨਹੀਂ ਹੁੰਦਾਗਾ। ਤੇ ਕੋਸ਼ਿਸ਼ ਕਰੋ ਕਿ ਇਹ ਚੰਗੇ ਬ੍ਰਾਂਡ ਦੇ ਲਗਵਾਓ। ਹਾਈਬ੍ਰਿਡ ਅੱਜ ਕੱਲ੍ਹ ਥੋੜੇ ਜਿਹੇ ਲੋ ਕੁਆਲਿਟੀ ਦੇ ਵੀ ਆਉਂਦੇ ਆ, ਤੇ ਇੱਕ ਹਾਈਬ੍ਰਿਡ ਟਰਾਂਸਫਾਰਮਰ ਵਾਲੇ ਵੀ ਆਉਂਦੇ ਆ ਜਿਹੜੇ ਕਿ ਚੰਗੇ ਬ੍ਰਾਂਡ ਆ, ਜਿਹੜੇ ਆਪਣੇ ਆਹ ਇਨਵਰਟਰ ਬਣਾਉਣ ਵਾਲੇ ਬ੍ਰਾਂਡ ਆ ਨਾ ਸਾਰੇ, ਉਹ ਬਣਾਉਂਦੇ ਆ। ਪਰ ਮੈਂ ਸੁਜੈਸਟ ਕਰੂੰਗਾ ਵੀ ਉਹ ਟਰਾਂਸਫਾਰਮਰ ਵਾਲੇ ਕਦੇ ਵੀ ਨਾ ਲਵਾਓ। ਉਹ ਟਰਾਂਸਫਾਰਮਰ ਇਹਨਾਂ ਦਾ ਹੀ ਰੂਪ ਹੈਗਾ, ਤੇ ਜੇ ਲਵਾ ਲਿਆ ਤੇ ਉਸ ਤੋਂ ਬਾਅਦ ਚ ਫਿਰ ਪ੍ਰੋਬਲਮ ਬਹੁਤ ਆ ਜਾਂਦੀ ਹੈ ਬਾਅਦ ਚ, ਫਿਰ ਉਹੀ ਪ੍ਰੋਬਲਮ ਹੈਗੀ ਹੈ। ਸਸਤੇ ਇਹਦੇ ਨਾਲੋਂ ਅੱਧੇ ਰੇਟ ਤੇ ਮਿਲ ਜਾਣਗੇ ਤੁਹਾਨੂੰ ਉਹ ਜਿਹੜੇ ਟਰਾਂਸਫਾਰਮਰ ਵਾਲੇ ਇਨਵਰਟਰ ਹੈਗੇ, ਹਾਈਬ੍ਰਿਡ ਇਨਵਰਟਰ ਨਾਲੋਂ ਅੱਧੇ ਰੇਟ ਤੇ ਮਿਲਦੇ ਆ, ਪਰ ਉਹਦੇ ਚ ਪ੍ਰੋਬਲਮ ਬਹੁਤ ਹੈ, ਇਸ ਕਰਕੇ ਉਹ ਨਾ ਲਵਾਓ ਤੁਸੀਂ। ਤੇ ਜਿਹੜੇ ਹਾਈਬ੍ਰਿਡ ਟਰਾਂਸਫਾਰਮਰ ਲੈਸ ਇਨਵਰਟਰ ਹੈ ਉਹੀ ਲਗਵਾਉਣੇ ਆ। ਤਾਂ ਜਿਹੜਾ ਹਾਈਬ੍ਰਿਡ ਸਿਸਟਮ ਹੈ ਇਹ ਤੁਹਾਨੂੰ ਔਨ ਗ੍ਰਿਡ ਨਾਲੋਂ ਮਹਿੰਗਾ ਪਊਗਾ। ਇਹਦਾ ਜੇ ਤੁਹਾਨੂੰ ਬਿੱਲ ਜ਼ਿਆਦਾ ਆਉਂਦਾ ਹੈ, ਇਕੱਲਾ ਬਿੱਲ ਤੋਂ ਖਹਿੜਾ ਛੁਡਾਉਣਾ ਹੈ ਤਾਂ ਔਨ ਗ੍ਰਿਡ ਲਵਾ ਲਓ। ਜੇ ਤੁਹਾਨੂੰ ਬੈਕਅਪ ਵੀ ਚਾਹੀਦਾ ਵੀ ਯਾਰ ਪਾਵਰ ਕੱਟ ਲੱਗ ਗਿਆ ਤੇ ਸਾਡੇ ਏਸੀ ਉਸੀ ਦਿਨੇ ਚੱਲਦੇ ਰਹਿਣ ਰਾਤ ਨੂੰ, ਤਾਂ ਇਹਦੇ ਬੈਕਅਪ ਦੀ ਗੱਲ ਇਹ ਹੁੰਦੀ ਹੈ ਕਿ ਰਾਤ ਨੂੰ ਇਹ ਬੈਕਅਪ ਜਿੰਨਾ ਕੁ ਬੈਟਰੀਆਂ ਲਾਓਗੇ ਉਨਾ ਕੁ ਦੇਊਗਾ। ਇੱਥੇ ਮੈਂ ਇੱਕ ਗੱਲ ਹੋਰ ਵੀ ਕਰਨੀ ਹੈ ਵੀ ਕਈ ਵੀਡੀਓ ਦੇ ਵਿੱਚ ਇਹ ਦਿਖਾਇਆ ਹੁੰਦਾ ਜੀ ਦੋ ਬੈਟਰੀਆਂ ਨਾਲ ਸਾਰੀ ਰਾਤ ਏਸੀ ਚੱਲੂਗਾ, ਚਾਰਾਂ ਇੱਕ ਬੈਟਰੀ ਨਾਲ ਸਾਰੀ ਰਾਤ ਏਸੀ ਚੱਲੂਗਾ। ਐਕਚੁਅਲ 'ਚ ਕੀ ਹੁੰਦਾ ਕਿ ਜਿਹੜੀ ਬੈਟਰੀ ਦੀ ਕਪੈਸਿਟੀ ਹੁੰਦੀ ਆ ਉਹ ਕਿਲੋਵਾਟ ਆਵਰਸ ਹੁੰਦੀ ਹੈ। ਲਿਥੀਅਮ ਆਇਨ ਬੈਟਰੀ ਹੈ ਉਹ 5 ਕਿਲੋਵਾਟ ਆਵਰਸ ਦੀ ਹੁੰਦੀ ਆ। 5 ਕਿਲੋਵਾਟ ਆਵਰਸ ਦਾ ਮਤਲਬ ਇਹ ਹੁੰਦਾ ਵੀ 5 ਕਿਲੋਵਾਟ ਦਾ ਲੋਡ ਉਹ 1 ਘੰਟੇ ਵਾਸਤੇ ਦੇ ਸਕਦੀ ਹੈ। ਹੁਣ ਪੂਰਾ ਤਾਂ ਲੋਡ ਕਦੇ ਵੀ ਕਿਸੇ ਬੈਟਰੀ ਤੇ ਪੈਂਦਾ ਨਹੀਂ, ਜਿਹਨੂੰ 90% ਜਾਂ 80% ਵੀ ਕਰਾਂਗੇ ਤਾਂ 4 ਕਿਲੋਵਾਟ ਦਾ ਲੋਡ ਦੇਊਗੀ। ਹੁਣ ਇਸ ਤੇ ਮੰਨ ਕੇ ਚਲੋ ਲਾਈਟ ਵੀ ਹੈ ਨਹੀਂ ਤੇ ਧੁੱਪ ਵੀ ਹੈ ਨਹੀਂਗੀ, ਤੇ ਜਿਹੜਾ ਇਹਦੇ ਤੇ ਲੋਡ ਆ ਉਹ 4 ਕਿਲੋਵਾਟ ਦਾ ਪੈਣਾ ਹੈ। 4 ਕਿਲੋਵਾਟ ਦੇ ਲੋਡ 'ਚ ਕੀ ਹੋਊਗਾ ਕਿ ਤੁਸੀਂ ਭਾਵੇਂ ਤਾਂ 4 ਕਿਲੋਵਾਟ ਦਾ ਲੋਡ 1 ਘੰਟੇ ਵਾਸਤੇ ਪਾ ਲਓ ਤੇ ਭਾਵੇਂ ਤੁਸੀਂ 1 ਕਿਲੋਵਾਟ ਦਾ ਲੋਡ 4 ਘੰਟਿਆਂ ਵਾਸਤੇ ਪਾ ਲਓ, ਓਨਾ ਚੱਲੂਗਾ। ਇਹ ਰਾਤ ਰੂਤ ਚੱਲਣ ਵਾਲਾ ਕੰਮ ਹੈ ਨਹੀਂਗਾ ਵੀ ਜਿਵੇਂ ਆਪਾਂ ਅਗਲਾ ਕਹਿੰਦਾ ਯਾਰ ਸਾਰੀ ਰਾਤ ਚੱਲੀ ਜਾਊਗਾ ਜਾਂ ਮਤਲਬ ਸਾਰੀ ਰਾਤ ਏਸੀ ਚੱਲੀ ਜਾਣਗੇ। ਕੋਸ਼ਿਸ਼ ਕਰੋ ਇਹ ਸੋਚ ਕੇ ਕਦੇ ਵੀ ਸੋਲਰ ਨਾ ਲਵਾਓ ਵੀ ਤੁਸੀਂ ਰਾਤ ਨੂੰ ਉਹ ਤੋਂ ਬੈਕਅਪ ਲੈਣਾ। ਰਾਤ ਨੂੰ ਕੋਈ ਕਿੰਨੀ ਮਰਜ਼ੀ ਬੈਟਰੀਆਂ ਲਾਈ ਜਾਓ, ਬੈਕਅਪ ਨਹੀਂ ਦਿੰਦੀਆਂ ਜੇ ਏਸੀ ਚੱਲਦੇ ਆ ਤਾਂ। ਬਿਨਾਂ ਏਸੀ ਤੋਂ ਹਾਂ ਸਾਰੀ ਰਾਤ ਚੱਲੀ ਜਾਂਦਾ ਬਾਕੀ ਸਿਸਟਮ, ਫਰਿੱਜਾਂ ਹੋ ਗਈਆਂ, ਪੱਖੇ ਪੁੱਖੇ ਹੋ ਗਏ, ਇਹਨਾਂ ਤੇ ਕੋਈ ਪ੍ਰੋਬਲਮ ਨਹੀਂ ਆਉਂਦੀ। ਪਰ ਜੇ ਤੁਸੀਂ ਏਸੀ ਚਲਾ ਕੇ ਤੁਸੀਂ ਸੋਚਦੇ ਹੋ ਵੀ ਬੈਟਰੀਆਂ ਤੇ ਸਾਰੀ ਰਾਤ ਚਲਾ ਲਾਂਗੇ, ਉਹ ਕਦੇ ਵੀ ਨਹੀਂ ਚੱਲਦਾ। ਉਹਦੇ ਵਾਸਤੇ ਬਹੁਤ ਬੈਕਅਪ ਚਾਹੀਦਾ, ਮਤਲਬ ਬੈਕਅਪ ਵਾਲੀਆਂ ਬੈਟਰੀਆਂ ਚਾਹੀਦੀਆਂ, ਫਿਰ ਉਹ ਖਰਚਾ ਬਹੁਤ ਚਲਾ ਜਾਂਦਾ ਹੈਗਾ। ਇਸ ਕਰਕੇ ਜੇ ਹਾਈਬ੍ਰਿਡ ਸਿਸਟਮ ਲਗਾਓਗੇ ਤਾਂ ਤੁਹਾਨੂੰ ਬੈਕਅਪ ਮਿਲੀ ਜਾਊਗਾ, ਨਾਲ ਹੀ ਤੁਹਾਨੂੰ ਮਤਲਬ ਬਿੱਲ ਵੀ ਤੁਹਾਡਾ ਘਟੂਗਾ। ਤੇ ਜੇ ਤੁਸੀਂ ਇਕੱਲਾ ਬਿੱਲ ਘਟਾਉਣਾ ਹੈ ਤਾਂ ਔਨ ਗ੍ਰਿਡ ਲਵਾ ਲਓ, ਤੇ ਜੇ ਤੁਸੀਂ ਸਾਰੇ ਪੈਸੇ ਸਿੱਟਣੇ ਆ ਖੂਹ 'ਚ ਫਿਰ ਤੁਸੀਂ ਆਫ ਗ੍ਰਿਡ ਲਵਾ ਲਓ, ਕਿਉਂਕਿ ਆਫ ਗ੍ਰਿਡ ਬਹੁਤ ਫੇਲ ਹੋਈ ਚੀਜ਼ ਹੈ। ਔਰ ਅੱਜ ਦੇ ਟਾਈਮ 'ਚ ਤਾਂ ਇਹ ਬਿਲਕੁਲ ਕੋਈ ਵੀ ਨਹੀਂ ਲਗਵਾ ਰਿਹਾ। ਕੋਈ ਲਗਵਾ ਰਿਹਾ ਹੋਊਗਾ ਤਾਂ ਮਤਲਬ ਇਹ ਸਮਝੋ ਵੀ ਉਹ ਪੈਸੇ ਵੇਸਟ ਕਰੀ ਜਾਂਦਾ, ਕਿਉਂਕਿ ਰਿਲੇ ਬੇਸਡ ਸਿਸਟਮ ਹੁੰਦੇ ਆ, ਬਹੁਤ ਛੇਤੀ ਇਹਨਾਂ ਦੇ ਕਾਰਡ ਕੂਡ ਜੇ ਖਰਾਬ ਹੋ ਜਾਂਦੇ ਆ। ਤਾਂ ਇਹਨਾਂ ਤਿੰਨਾਂ ਦੇ ਵਿੱਚੋਂ ਜੇ ਤੁਸੀਂ ਸੋਲਰ ਪਲਾਂਟ ਅੱਜ ਦੇ ਟਾਈਮ 'ਚ ਲਗਾ ਰਹੇ ਹੋ 2025 'ਚ, ਤਾਂ ਔਨ ਗ੍ਰਿਡ ਲਵਾਓ ਜਾਂ ਹਾਈਬ੍ਰਿਡ ਲਵਾਓ, ਆਫ ਗ੍ਰਿਡ ਸੋਲਰ ਨਾ ਲਵਾਓ, ਇਹਦਾ ਕੋਈ ਫਾਇਦਾ ਨਹੀਂਗਾ, ਕਿਉਂਕਿ ਬਾਅਦ 'ਚ ਤੁਹਾਨੂੰ ਨੁਕਸਾਨ ਹੀ ਕਰੂਗਾ, ਕਿਉਂਕਿ ਚੱਲਦਾ ਚੁਲਦਾ ਹੈ ਨਹੀਂ ਇੰਨਾ, ਤੇ ਫਿਰ ਬੈਟਰੀਆਂ ਦੀ ਟੈਨਸ਼ਨ ਹੋ ਜਾਂਦੀ ਹੈ। 4-5 ਸਾਲਾਂ ਬਾਅਦ ਤੁਸੀਂ ਫਿਰ ਬੈਟਰੀਆਂ ਬਦਲਦੇ ਫਿਰੋਗੇ। ਜੇ ਤੇ ਜ਼ਿਆਦਾ ਲੋਡ ਪਾ ਲਿਆ ਤਾਂ ਕਈ ਵਾਰੀ 5 ਸਾਲ ਵੀ ਨਹੀਂ ਕੱਢਦੀਆਂ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਇਹਨੂੰ ਤੁਸੀਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇੱਧਰਲੇ ਪਾਸੇ ਜਿਹੜਾ ਬਟਨ ਜਿਹਾ ਹੁੰਦਾ ਸਬਸਕ੍ਰਾਈਬ ਵਾਲਾ, ਤੇ ਤਾਂ ਕਿ ਜਿਹੜੀ ਅਗਲੀ ਵੀਡੀਓ ਤੁਹਾਨੂੰ ਉਹ ਮਤਲਬ ਜਦੋਂ ਬਣਾਈਏ ਤਾਂ ਤੁਹਾਡੇ ਕੋਲੇ ਪਹੁੰਚਦੀ ਰਹੇ, ਤੇ ਹੋਰ ਵੀ ਜਾਣਕਾਰੀ ਵਾਲੀਆਂ ਵੀਡੀਓ ਮਤਲਬ ਪਹੁੰਚਦੀਆਂ ਰਹਿਣਗੀਆਂ ਟਾਈਮਲੀ, ਫਿਰ ਬੰਦੇ ਦੇ ਪੇਜ ਤੇ ਆ ਜਾਂਦੀਆਂ। ਫਿਰ ਮਿਲਦੇ ਹਾਂ ਕਿਸੇ ਹੋਰ ਜਾਣਕਾਰੀ ਲਈ ਵੀਡੀਓ 'ਚ, ਉਦੋਂ ਤੱਕ ਵਾਸਤੇ ਧੰਨਵਾਦ, ਸਤਿ ਸ਼੍ਰੀ ਅਕਾਲ।